ਹੈ ਜੀ।
ਆ ਗਾੜੀ ਵੇਖੋ ਕਿੱਥੋਂ ਸਟਾਰਟ, ਧੁੰਨੀ ਕੋਲੋਂ ਸਟਾਰਟ ਹੁੰਦੀ ਆ। ਬੜੀ ਵਧੀਆ ਵੈੜ ਆ, ਜੇ ਕਿਸੇ ਨੇ ਮੰਨ ਲਓ ਘਰੇ ਰੱਖਣ ਵਾਸਤੇ, ਦੁੱਧ ਪੀਣ ਵਾਸਤੇ ਲੈਣੀ ਨਾ, ਬਹੁਤ ਚੰਗੀ ਵੈੜ ਆ।
ਥਣ ਵੇਖ ਸਕਦੇ ਹੋ, ਇਹਦੀ ਬੋਡੀ ਵੇਖ ਸਕਦੇ ਹੋ, ਉੱਤੋਂ ਵੀ ਜਮਾਂ ਸਟ੍ਰੇਟ ਬੋਡੀ ਦੀ ਇਹ ਗਾਂ। ਫੇਸ ਤੋਂ ਮੈਂ ਤੁਹਾਨੂੰ ਵਿਖਾ ਦਿੰਨਾ। ਤੇ ਬਾਈ ਜੀ, ਇਹ ਤੁਸੀਂ ਕੀ ਦੱਸਿਆ ਸੀ ਵੀ ਪਹਿਲੇ ਸੂਏ ਨੇ ਸੂਣਾ?
ਪਹਿਲੇ ਸੂਏ ਸੂਣਾ, ਮੂੰਹੋਂ ਦੋ ਦੰਦ ਆ ਹਲੇ।
HF jersey cross ਚ ਇਹ ਗਾਂ ਆ ਜਾਂਦੀ ਹੈ ਨਾ?
HF cross, ਹਜੇ ਪਹਿਲੇ ਸੂਏ ਸੂਣਾ ਇਹਨੇ, ਮੂੰਹੋਂ ਦੋ ਦੰਦ ਆ।
ਪਹਿਲੇ ਸੂਏ ਇਹਨੇ ਸੂਣਾ ਤੇ ਮੂੰਹੋਂ ਇਹਦੇ ਦੋ ਦੰਦ ਆ, ਹਨਾ?
ਹਾਂ, ਜੇ 4-5 ਦਿਨ ਲੈ ਜੂਗੀ, ਦੁੱਧ ਲਗਭਗ ਵੀ 20 ਲੀਟਰ ਪਾ ਦੂਗੀ ਆਰਾਮ ਨਾਲ ਹੀ ਇਹ ਗਰਮੀ 'ਚ।
20 ਲੀਟਰ ਇਹਦਾ ਦੁੱਧ ਆ। ਤੇ ਜਿਵੇਂ ਕਿ ਅੱਜ ਕੱਲ ਹੁਣ ਗਰਮੀ ਦਾ ਟਾਈਮ ਹੈ ਨਾ, ਤੇ ਬਹੁਤ ਸਾਰੇ ਵੀਰਾਂ ਦੀ ਇਹੀ ਡਿਮਾਂਡ ਆਉਂਦੀ ਹੈ ਵੀ ਸਾਨੂੰ ਇਹੋ ਜਿਹੀ ਗਾਂ ਚਾਹੀਦੀ ਹੈ ਜਿਹਦਾ ਦੁੱਧ ਵੀ ਚੰਗਾ ਹੋਵੇ ਤੇ ਉਹਦੀ ਫੈਟ ਵੀ ਵਧੀਆ ਆਵੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇਹੋ ਜਿਹੀ ਗਾਂ ਲੈ ਕੇ ਆਏ ਆ ਜਿਹੜੀ ਦੁੱਧ ਵੀ ਜ਼ਿਆਦਾ ਦਊਗੀ ਤੇ ਫੈਟ ਵੀ ਚੰਗੀ ਆਉਂਦੀ ਹੈ। HF ਤੇ ਜਰਸੀ ਕ੍ਰੋਸ ਦੇ ਵਿੱਚ ਇਹ ਗਾਂ ਤੇ ਇਸ ਗਾਂ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ। ਤੇ ਬਾਈ ਕੁਲਦੀਪ ਸਿੰਘ ਬਰਾੜ ਦੇ dairyfarm ਤੇ ਇਹ ਗਾਂ। ਤੇ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣੇ ਕੋਲੇ ਜਿਹੜੀ ਇਹ ਗਾਂ, ਵੈਸੇ ਤਾਂ ਮੈਂ ਦੱਸਤੀ, ਕਿਹੜੀ ਨਸਲ ਦੀ ਇਹ ਗਾਂ ਹੈਗੀ ਆ?
ਇਹ HF jersey ਦਾ ਕ੍ਰੋਸ ਆਈ ਹੈ। ਆਪਾਂ ਵਧੀਆ ਮੰਨ ਲਓ ਚੰਗੀਆਂ ਗਾਵਾਂ ਪਾਲਦੇ ਬੰਦਾ ਜਿਹੜੇ ਤੋਂ ਲਈ ਆ।
ਠੀਕ ਹੈ ਜੀ।
ਆਪ ਬਾਈ ਉਹ ਚਲਾ ਗਿਆ ਕੈਨੇਡਾ।
ਠੀਕ ਹੈ ਜੀ।
ਉਹਦੇ ਕੋਲ ਸੀਗੀਆਂ ਦੋ ਇਹ।
HF jersey cross ਚ ਇਹ ਗਾਂ ਆ ਜਾਂਦੀ ਹੈ ਨਾ?
HF cross, ਹਜੇ ਪਹਿਲੇ ਸੂਏ ਸੂਣਾ ਇਹਨੇ, ਮੂੰਹੋਂ ਦੋ ਦੰਦ ਆ।
ਪਹਿਲੇ ਸੂਏ ਇਹਨੇ ਸੂਣਾ ਤੇ ਮੂੰਹੋਂ ਇਹਦੇ ਦੋ ਦੰਦ ਆ, ਹਨਾ?
ਹਾਂ, ਜੇ 4-5 ਦਿਨ ਲੈ ਜੂਗੀ, ਦੁੱਧ ਲਗਭਗ ਵੀ 20 ਲੀਟਰ ਪਾ ਦੂਗੀ ਆਰਾਮ ਨਾਲ ਹੀ ਇਹ ਗਰਮੀ 'ਚ।
20 ਲੀਟਰ ਇਹਦਾ ਦੁੱਧ ਆ। ਤੇ ਜਿਵੇਂ ਕਿ ਅੱਜ ਕੱਲ ਹੁਣ ਗਰਮੀ ਦਾ ਟਾਈਮ ਹੈ ਨਾ, ਤੇ ਬਹੁਤ ਸਾਰੇ ਵੀਰਾਂ ਦੀ ਇਹੀ ਡਿਮਾਂਡ ਆਉਂਦੀ ਹੈ ਵੀ ਸਾਨੂੰ ਇਹੋ ਜਿਹੀ ਗਾਂ ਚਾਹੀਦੀ ਹੈ ਜਿਹਦਾ ਦੁੱਧ ਵੀ ਚੰਗਾ ਹੋਵੇ ਤੇ ਉਹਦੀ ਫੈਟ ਵੀ ਵਧੀਆ ਆਵੇ। ਉਹਨਾਂ ਵਾਸਤੇ ਇਹ ਗਾਂ ਵਧੀਆ ਰਹੂਗੀ।
ਹਾਂ, ਗਰਮੀ 'ਚ ਮੈਂ ਗਰਮੀ ਵੀ ਨਹੀਂ ਮੰਨਦੀ, ਬਿਨਾਂ ਪੱਖੇ ਤੋਂ ਭਾਵੇਂ ਰੱਖ ਲਓ ਇਹਨੂੰ, ਇਹੋ ਜਿਹੀ ਵੈੜ ਆ ਇਹ। ਬਾਕੀ ਪਲੀ ਪੁਲੀ ਬਹੁਤ ਆ ਵੈੜ, ਵੈੜ ਦਾ ਬਾਡੀ ਢਾਂਚਾ ਬਹੁਤ ਵਧੀਆ।
ਬੋਡੀ ਢਾਂਚਾ ਤੋਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ।
ਤੋਰ ਕੇ ਵਿਖਾ ਦੇ ਗੋਰੀ।
ਬਾਕੀ ਬੋਡੀ ਢਾਂਚਾ ਤੁਸੀਂ ਦੇਖ ਸਕਦੇ ਹੋ, ਜਮਾਂ ਸਟ੍ਰੇਟ ਬੋਡੀ ਦੀ ਇਹ ਗਾਂ ਹੈ ਤੇ ਪਹਿਲੇ ਸੂਏ ਇਹਨੇ ਸੂਣਾ।
ਅਡਰ ਆਰਡਰ ਬਹੁਤ ਵਧੀਆ, ਬਾਕੀ ਸੀਲ ਸਾਊ ਬਹੁਤ ਆ।
ਟੈਟ ਅਡਰ ਦੀ ਇਹ ਗਾਂ ਹੈ।
ਭਲਾ ਕੋਈ ਨਿਆਣਾ ਪਾਵੇ ਭਲਾ ਨਾ ਪਾਵੇ, ਥਣ ਥੁਣ ਬਹੁਤ ਵਧੀਆ, ਚਵਾਈ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ। ਬਾਕੀ ਅਡਰ ਦੀ ਸ਼ੇਪ ਵੇਖੋ ਕਿੱਥੋਂ ਸਟਾਰਟ ਹੁੰਦਾ, ਅਗਾੜੀ ਬਹੁਤ ਆ, ਸੀਲ ਸਾਊ ਬਹੁਤ ਆ। ਮਾੜਾ ਇੱਥੇ ਬੰਨ੍ਹ ਕੇ ਹੱਥ ਮਾਰ ਕੇ ਦਿਖਾ ਗੋਰੀ ਇੱਥੇ, ਆ ਦੇਖੋ।
ਅਡਰ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਅਡਰ ਹੈ, ਟੈਟ ਅਡਰ ਦੀ ਇਹ ਗਾਂ ਹੈ ਤੇ ਸਟ੍ਰੇਟ ਬੋਡੀ ਦੀ ਗਾਂ ਹੈ ਇਹ।
ਬਾਕੀ ਇਹ ਜਿਹੜਾ ਬਾਕੀ ਇਹ ਹੁੰਦਾ ਨਾ ਫਿਕਸ ਅਡਰ ਹੁੰਦਾ ਜਿਵੇਂ, ਇਹਨੂੰ ਮਸਟੈਟਸ ਬਹੁਤ ਘੱਟ ਆਉਂਦੀ ਆ, ਮੇਨ ਗੱਲ ਇਹ ਵੀ ਆ।
ਹਾਂਜੀ,
ਬਾਕੀ ਸੀਲ ਸਾਊ ਬਹੁਤ ਜ਼ਿਆਦੇ ਆ, ਜਿਵੇਂ ਮਰਜ਼ੀ ਮੰਨ ਲਓ ਇਹਨੂੰ ਨਾ। ਆਹ ਦੇਖੋ ਥਣ ਥੁਣ ਬਹੁਤ ਵਧੀਆ, ਮੁੱਠੀ ਵਾਲਾ ਥਣ ਲੱਗਿਆ ਹੋਇਆ।
ਠੀਕ ਹੈ ਜੀ।
ਆ ਗਾੜੀ ਵੇਖੋ ਕਿੱਥੋਂ ਸਟਾਰਟ, ਧੁੰਨੀ ਕੋਲੋਂ ਸਟਾਰਟ ਹੁੰਦੀ ਆ। ਬੜੀ ਵਧੀਆ ਵੈੜ ਆ, ਜੇ ਕਿਸੇ ਨੇ ਮੰਨ ਲਓ ਘਰੇ ਰੱਖਣ ਵਾਸਤੇ, ਦੁੱਧ ਪੀਣ ਵਾਸਤੇ ਲੈਣੀ ਨਾ, ਬਹੁਤ ਚੰਗੀ ਵੈੜ ਆ।
ਥਣ ਵੇਖ ਸਕਦੇ ਹੋ, ਇਹਦੀ ਬੋਡੀ ਵੇਖ ਸਕਦੇ ਹੋ, ਉੱਤੋਂ ਵੀ ਜਮਾਂ ਸਟ੍ਰੇਟ ਬੋਡੀ ਦੀ ਇਹ ਗਾਂ। ਫੇਸ ਤੋਂ ਮੈਂ ਤੁਹਾਨੂੰ ਵਿਖਾ ਦਿੰਨਾ। ਤੇ ਬਾਈ ਜੀ, ਇਹ ਤੁਸੀਂ ਕੀ ਦੱਸਿਆ ਸੀ ਵੀ ਪਹਿਲੇ ਸੂਏ ਨੇ ਸੂਣਾ?
ਪਹਿਲੇ ਸੂਏ ਸੂਣਾ, ਮੂੰਹੋਂ ਦੋ ਦੰਦ ਆ ਹਲੇ।
ਮੂੰਹੋਂ ਦੋ ਦੰਦ ਆ, ਪਹਿਲੇ ਸੂਏ ਇਹਨੇ ਸੂਣਾ ਤੇ HF ਤੇ ਜਰਸੀ ਕ੍ਰੋਸ ਆ, ਜਿਹਦੇ ਕਰਕੇ ਫੈਟ ਵੀ ਚੰਗੀ ਆਊਗੀ।
ਹਾਂਜੀ। ਹਾਂਜੀ ਹਾਂਜੀ।
ਹੁਣ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ, ਆਪਾਂ ਇਹਦਾ ਕੀ ਮੁੱਲ ਰੱਖਿਆ ਅੱਜ?
ਜਿਹਦਾ ਕੋਈ ਮੁੱਲ ਕਰਾਉਣਾ ਫਿਰ ਤਾਂ 80-85 ਹਜ਼ਾਰ ਕਰਾਂਗੇ, ਲੈਣ ਦੇਣ 75,000 ਰੁਪਈਆ ਜੀ।
ਠੀਕ ਹੈ ਜੀ। ਵੀ ਜੇ ਅੱਜ ਆਪਾਂ ਨੂੰ ਕੋਈ ਕਾਲ ਕਰਦਾ ਹਨਾ?
ਹਾਂ, 75,000 ਰੁਪਏ ਦੇ ਦਾਂਗੇ।
75,000 ਰੁਪਏ ਚ ਆਪਾਂ ਇਹ ਗਾਂ ਛੱਡ ਦਾਂਗੇ। ਤੇ ਤੁਸੀਂ ਬਾਈ ਦੇ Farm ਤੇ ਪਹੁੰਚ ਸਕਦੇ ਹੋ। ਇਹਨਾਂ ਦਾ Farm ਹੈਗਾ ਪਿੰਡ ਥਾਂਦੇ ਵਾਲਾ ਦੇ ਵਿੱਚ। ਇਹ ਜਿਹੜਾ ਪਿੰਡ ਹੈ ਇਹ ਮੁਕਤਸਰ ਸਾਹਿਬ ਕੋਲੇ ਰਹਿ ਗਿਆ। ਬਾਕੀ ਆਪਾਂ ਤੁਹਾਨੂੰ ਬਾਈ ਜੀ ਦੇ ਨੰਬਰ ਸਕਰੀਨ ਤੇ ਦੇ ਦਾਂਗੇ। ਤੇ ਇਹਨਾਂ ਕੋਲੇ ਹੋਰ ਵੀ ਪਸ਼ੂ ਸੇਲ ਤੇ ਆਉਂਦੇ ਰਹਿੰਦੇ ਆ। ਅੱਜ ਇਹ ਗਾਂ ਸੀ ਜਿਹੜੀ ਆਪਾਂ ਤੁਹਾਨੂੰ ਵਿਖਾਈ ਆ, ਇਹਦੀ ਡਿਟੇਲ ਆਪਾਂ ਤੁਹਾਨੂੰ ਦੇਤੀ ਆ। ਜੇ ਕੋਈ ਵੀਰ ਇੱਛੁਕ ਹੋਵੇ ਉਹ ਕਾਲ ਕਰਕੇ ਜਾਣਕਾਰੀ ਲੈ ਸਕਦਾ ਤੇ ਇਹਨਾਂ ਦੇ Farm ਤੇ ਪਹੁੰਚ ਕੇ ਪੂਰੀ ਤਸੱਲੀ ਕਰਕੇ ਤੁਸੀਂ ਇਹ ਗਾਂ ਲਿਜਾ ਸਕਦੇ ਹੋ।